ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ JB UPDATE ਦੇ ਵਿੱਚ। ਜਿਵੇਂ ਕਿ ਤੁਸੀਂ ਹੁਣ ਦਸਵੀਂ ਚ ਹੋ ਗਏ ਹੋ, ਠੀਕ ਹੈ, ਤੁਹਾਡਾ ਨੌਵੀਂ ਦਾ ਰਿਜ਼ਲਟ ਤਾਂ ਆ ਹੀ ਗਿਆ ਹੋਵੇਗਾ, ਤੁਸੀਂ ਦੇਖ ਲਿਆ ਹੋਣਾ, ਠੀਕ ਹੈ। ਨਾਲੇ ਸਾਨੂੰ ਕਮੈਂਟ ਵਿੱਚ ਤੁਹਾਡੇ ਨੰਬਰ ਜ਼ਰੂਰ ਦੱਸਿਓ ਕਿ ਤੁਹਾਡਾ ਰਿਜ਼ਲਟ ਕਿਵੇਂ ਆਇਆ। ਹਾਂਜੀ, ਤਾਂ ਦਸਵੀਂ ਦੇ ਲਈ ਅਸੀਂ ਐਸ ਐਸ ਟੀ ਦਾ ਸਿਲੇਬਸ ਲੈ ਕੇ ਆ ਗਏ ਹਾਂ, ਠੀਕ ਹੈ। ਇਹ ਪੂਰਾ ਮਹੀਨੇ ਭਰ ਦਾ ਸਿਲੇਬਸ ਹੈ। ਜਿਵੇਂ ਇੱਥੇ ਵੇਖੋ, ਮਹੀਨਾ ਦਿੱਤਾ ਇੱਥੇ ਪਹਿਲਾਂ ਮਹੀਨਾ, ਫਿਰ ਇੱਥੇ ਵਿਸ਼ਾ, ਫਿਰ ਇੱਥੇ ਪਾਠ ਨੰਬਰ, ਫਿਰ ਪਾਠ ਦਾ ਨਾਮ, ਠੀਕ ਹੈ ਜੀ। ਅਪ੍ਰੈਲ ਅਤੇ ਮਈ ਵਿੱਚ ਦੇਖੋ, ਭੂਗੋਲ 'ਚ ਪਹਿਲਾ ਪਾਠ, ਠੀਕ ਹੈ। ਅਰਥ ਸ਼ਾਸਤਰ 'ਚ ਨਾ, ਭੂਗੋਲ 'ਚ ਦੋ ਪਾਠ ਨੇ, ਦੇਖੋ, ਇੱਕ ਪਹਿਲਾ ਤੇ ਦੂਜਾ, ਅਤੇ ਫਿਰ ਅਰਥ ਸ਼ਾਸਤਰ 'ਚ ਪਹਿਲਾ ਦੂਜਾ, ਫਿਰ ਇਤਿਹਾਸ 'ਚ ਤਿੰਨ ਪਾਠ ਨੇ, ਠੀਕ ਹੈ ਜੀ। ਨਾਗਰਿਕ ਸ਼ਾਸਤਰ 'ਚ ਇੱਕ ਪਾਠ ਹੈ, ਠੀਕ ਹੈ। ਜੁਲਾਈ ਅਗਸਤ ਭੂਗੋਲ 'ਚ ਇੱਕ ਦੋ ਪਾਠ ਨੇ, ਅਰਥ ਸ਼ਾਸਤਰ 'ਚ ਵੀ ਦੋ ਪਾਠ ਨੇ, ਤਿੰਨ ਅਤੇ ਚਾਰ, ਅਤੇ ਇਤਿਹਾਸ 'ਚ ਨੇ ਤੁਹਾਡੇ ਤਿੰਨ ਪਾਠ, ਚੌਥਾ, ਪੰਜਵਾਂ ਅਤੇ ਛੇਵਾਂ, ਅਤੇ ਨਾਗਰਿਕ ਸ਼ਾਸਤਰ 'ਚ ਪਾਠ ਗਿਆਰਾਂ, ਯਾਨੀ ਕਿ ਇੱਕ ਪਾਠ ਤੁਹਾਡਾ ਨਾਗਰਿਕ ਸ਼ਾਸਤਰ ਦਾ, ਠੀਕ ਹੈ। ਅਤੇ ਜੇ ਆਪਾਂ ਅਕਤੂਬਰ ਨਵੰਬਰ ਦੀ ਗੱਲ ਕਰੀਏ ਤਾਂ ਭੂਗੋਲ ਪਾਠ ਪੰਜ ਅਤੇ ਪਾਠ ਛੇ, ਠੀਕ ਹੈ, ਦੋ ਪਾਠ ਨੇ। ਅਰਥ ਸ਼ਾਸਤਰ 'ਚ ਵੀ ਦੋ ਪਾਠ ਨੇ, ਪੰਜ ਅਤੇ ਛੇ, ਅਤੇ ਇਤਿਹਾਸ 'ਚ ਪਾਠ ਸੱਤ ਅਤੇ ਅੱਠ, ਦੋ ਪਾਠ ਨੇ, ਅਤੇ ਨਾਗਰਿਕ ਸ਼ਾਸਤਰ 'ਚ ਵੀ ਹੁਣ ਦੋ ਪਾਠ ਨੇ ਅਕਤੂਬਰ ਨਵੰਬਰ 'ਚ। ਹਾਂਜੀ, ਜੇ ਆਪਾਂ ਗੱਲ ਕਰੀਏ ਦਸੰਬਰ 'ਚ ਤਾਂ ਭੂਗੋਲ 'ਚ ਹੈਗਾ ਤੁਹਾਡਾ ਪਾਠ ਸੱਤਵਾਂ, ਅਤੇ ਅਰਥ ਸ਼ਾਸਤਰ 'ਚ ਵੀ ਤੁਹਾਡਾ ਸੱਤਵਾਂ ਪਾਠ ਹੈ, ਅਤੇ ਇਤਿਹਾਸ 'ਚ ਨੌਵਾਂ ਪਾਠ ਤੁਹਾਡਾ, ਠੀਕ ਹੈ। ਇਤਿਹਾਸ 'ਚ ਨੌਵਾਂ ਪਾਠ, ਨਾਗਰਿਕ ਸ਼ਾਸਤਰ 'ਚ ਤੁਹਾਡਾ ਚੌਦਵਾਂ ਪਾਠ ਹੈ, ਠੀਕ ਹੈ। ਫਿਰ ਅੱਗੇ ਤੁਹਾਨੂੰ ਪਤਾ ਹੀ ਕਿ ਜਨਵਰੀ ਅਤੇ ਫਰਵਰੀ 'ਚ ਦੁਹਰਾਈ ਪ੍ਰੀ ਬੋਰਡ ਦੀ ਪ੍ਰੀਖਿਆ ਹੁੰਦੀ ਹੈ, ਅਤੇ ਮਾਰਚ 'ਚ ਤੁਹਾਡਾ ਸਾਲਾਨਾ ਪ੍ਰੀਖਿਆ ਹੁੰਦੀ ਹੈ, ਠੀਕ ਹੈ। ਫਿਰ ਅੱਗੇ ਰਿਜ਼ਲਟ ਆਉਂਦਾ, ਠੀਕ ਹੈ। ਇਹ ਸੀ ਤੁਹਾਡਾ ਸਿਲੇਬਸ। ਮਾਰਚ ਨੂੰ ਪ੍ਰੀਖਿਆ ਹੁੰਦੀ ਹੈ ਸਾਰੀ, ਠੀਕ ਹੈ। ਹਾਂਜੀ, ਇਹ ਸੀ ਤੁਹਾਡਾ ਐਸ ਐਸ ਟੀ ਦਾ ਸਿਲੇਬਸ। ਤੁਸੀਂ ਇੱਕ ਵਾਰ ਇਹਦਾ ਸਕਰੀਨਸ਼ੋਟ ਖਿੱਚ ਲਿਓ, ਇਹ ਦੇਖੋ, ਸਕਰੀਨਸ਼ੋਟ ਖਿੱਚ ਲਿਓ ਇਹਦਾ, ਠੀਕ ਹੈ ਜੀ। ਇਹ ਇਹ ਸਾਰੇ ਪਾਠਾਂ ਦੀ ਅਤੇ ਇਹਦੇ ਵਿੱਚ ਬਹੁਤ ਬਹੁਤ ਇੰਪੋਰਟੈਂਟ ਕੁਐਸਚਨ ਦੀ ਅਸੀਂ ਇੱਥੇ ਆਪਣੇ ਚੈਨਲ 'ਤੇ ਤਿਆਰੀ ਕਰਾਇਆ ਕਰਾਂਗੇ। ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਵੀਡੀਓ ਨੂੰ ਬਹੁਤ ਚੰਗੀ ਲੱਗੇ ਤਾਂ ਇਸ ਨੂੰ ਕਰ ਦਿਓ ਲਾਈਕ। ਮਿਲਦੇ ਤੁਹਾਨੂੰ ਕੋਈ ਹੋਰ ਵੀਡੀਓ ਦੇ ਵਿੱਚ।